ਬਾਈ ਸਾਰੇ ਹੀ ਮੇਰੇ ਭੈਣ ਭਰਾਵਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਲੇਟ ਬਹੁਤ ਹੋ ਗਏ, ਮਾਫੀ ਚਾਹੁੰਦੇ ਆ। 10-12 ਦਿਨ ਹੋ ਗਏ ਬਾਈ ਜੀ ਵੀਡੀਓ ਨਹੀਂ ਪਈ, ਤਾਂ ਹੀ ਨਹੀਂ ਪਈ ਬਾਈ ਜੀ। ਇੱਕ ਤਾਂ ਥੋੜ੍ਹਾ ਜਿਹਾ ਖਿੱਚਿਆ ਜ਼ਿਆਦੇ, ਜਿਵੇਂ ਮਾਲ ਆਈ ਜਾਂਦਾ ਬਾਈ ਜੀ ਉਵੇਂ ਉਵੇਂ ਸੇਲ ਹੋਈ ਜਾਂਦਾ ਹੈ। ਤੇ ਮਾਫੀ ਚਾਹੁੰਦੇ ਹਾਂ, ਕੋਈ ਗੱਲ ਨਹੀਂ, ਮਾਫ ਕਰ ਦਿਓ ਬਾਈ ਜੀ। ਅੱਗੇ ਅਗਲੀ ਵਾਰ ਨੂੰ ਫਿਰ ਆਪਾਂ ਨੇੜੇ ਤੋਂ ਨੇੜੇ ਵੀਡੀਓ ਪਾਇਆ ਕਰਾਂਗੇ। ਟਾਈਮ ਹੋ ਗਿਆ, 10-11 ਦਿਨ ਹੋ ਗਏ ਬਾਈ ਜੀ ਵੀਡੀਓ ਨਹੀਂ ਪਈ, ਤੇ ਇਸ ਗੱਲ ਦਾ ਕਾਰਨ ਕਿਉਂਕਿ ਵੀ ਖਿੱਚ ਸੀ ਥੋੜ੍ਹੀ ਜ਼ਿਆਦੇ। ਅੱਜ ਤੁਹਾਨੂੰ ਬਾਈ ਜੀ ਆਪਾਂ ਜਿਹੜਾ ਅੱਜ ਮਾਲ ਦਿਖਾਉਣਾ ਬਾਈ ਜੀ, ਬਹੁਤ ਹੀ ਵਧੀਆ ਸਟੈਂਡਰਡ ਦਾ ਕੱਪੜਾ, ਏਕੇ ਟੈਕਸ ਦਾ ਮਾਲ ਹੈ, VIP suit ਬਾਈ ਜੀ। ਵਧੀਆ ਦਿਖਾਵਾਂਗੇ ਮਾਲ ਇੱਕ ਨੰਬਰ ਕੁਆਲਿਟੀ ਦਾ, ਤਾਂ ਕਿ ਬਾਈ ਜੀ ਇਹ ਜਿਹੜੇ ਮੇਰੀਆਂ ਭੈਣਾਂ ਆਈਆਂ ਹੋਈਆਂ ਮਿਲਣ ਕਰਨ ਛੁੱਟੀਆਂ ਵਾਸਤੇ, ਤੇ ਉਹਦੇ ਵਾਸਤੇ ਉਹ ਬਾਈ ਜੀ ਚੰਗਾ ਮਾਲ ਮੰਗਦੇ ਆ, ਕਿਉਂਕਿ ਘਰੇ ਪਾਉਣ ਵਾਸਤੇ ਵਧੀਆ ਚਾਹੀਦਾ ਅਗਲੇ ਨੂੰ। ਇੱਕ ਵਾਰੀ ਸੂਟ ਲੈਣਾ ਅਗਲੇ ਨੇ, ਵਧੀਆ ਹੋਵੇ। ਏਕੇ ਟੈਕਸ ਦਾ ਮਾਲ ਦਿਖਾਵਾਂਗੇ, ਵਧੀਆ ਸਟੈਂਡਰਡ ਦਾ ਮਾਲ ਹੋਊ ਬਾਈ ਜੀ। ਮਸਲੀਨ ਦੇ ਦੁਪੱਟੇ, ਪਿਓਰ ਦੇ ਦੁਪੱਟੇ ਸਾਰੇ ਦਿਖਾਵਾਂਗੇ ਬਾਈ ਜੀ। ਜਿਹੜੇ ਆਪਣੇ ਨਾਲ ਨਵੇਂ ਜੁੜਦੇ, ਆਪਣੀ ਲੋਕੇਸ਼ਨ Manjinder cloth house, ਪਿੰਡ maiser khana, ਜ਼ਿਲ੍ਹਾ Bathinda ਵੀਰ ਜੀ। ਆਪਣਾ ਜਿਹੜਾ ਪਿੰਡ ਆ ਬਾਈ ਜੀ, ਮੌੜ ਮੰਡੀ ਦੇ ਕੋਲੇ ਹੈ ਜੀ maiser khana, ਜਿੱਥੇ ਆਪਣਾ ਇਹ Manjinder cloth house ਦਾ ਸ਼ੋਰੂਮ ਆ ਬਾਈ ਜੀ। ਬਾਈ ਜੀ, ਇੱਕ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ, ਦੱਸਿਆ ਸੀ ਉਹਦੇ ਵਾਸਤੇ ਵੀ ਜਿਹੜਾ ਜ਼ਿਆਦਾ ਮਤਲਬ YouTube ਤੇ Facebook ਤੇ ਜ਼ਿਆਦਾ ਮਤਲਬ ਗੰਦ ਪਾਉਂਦੇ ਸੀ, ਤੇ ਬਾਈ ਜੀ ਵਾਹਿਗੁਰੂ ਨੇ ਆਪੇ ਹੀ ਬੰਦਾ ਭੇਜਤਾ ਅੰਮ੍ਰਿਤਪਾਲ ਮਹਿਲੋ। ਬਹੁਤ ਵਧੀਆ ਕੰਮ ਕਰਦਾ ਬਾਈ ਜੀ, ਇਹਦਾ ਇੱਕ ਮਦਦ ਕਰਨ ਦਾ ਹੱਕ ਬਣਦਾ, ਆਪਾਂ ਸਾਰੇ ਇਹਦੀ ਮਦਦ ਕਰੋ ਬਾਈ ਜੀ। ਵਧੀਆ ਰਾਹ ਪਾਉਂਦਾ ਇਹ, ਵਧੀਆ ਗੱਲਬਾਤ ਹੈ ਤੇ ਮਾੜੇ ਕੰਮ ਕਰਨੋਂ ਹਟਾਉਂਦਾ ਬਾਈ ਜੀ, ਤੇ ਇਹਦਾ ਮਦਦ ਕਰੋ ਬਾਈ ਜੀ ਸਾਰੇ। ਤੇ ਆਓ ਬਾਈ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਮਾਲ। ਦੇਖੋ ਅੱਗੇ ਕੱਲਾ ਕੱਲਾ ਤੁਹਾਨੂੰ ਬਾਈ ਜੀ ਗੌਰ ਨਾਲ ਸੁਣਿਓ, ਕਮੈਂਟ ਸ਼ੇਅਰ ਬਾਈ ਜੀ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ ਬਾਈ ਜੀ ਨਾਲ ਦੀ ਨਾਲ, ਤੇ ਤਾਂ ਕਿ ਬਾਈ ਜੀ ਪਤਾ ਲੱਗ ਸਕੇ ਸਭ ਨੂੰ। ਆਹ ਮਾਲ ਦੇਖੋ ਬਾਈ ਜੀ, ਪਹਿਲਾਂ ਤਾਂ ਬਹੁਤ ਹੀ ਸੋਹਣਾ ਕੱਪੜਾ ਹੈ, ਵਧੀਆ ਕੋਟਨ ਦਾ ਮਾਲ ਹੈ ਜੀ। ਚੈੱਕ ਕਰੋ ਕੁਆਲਿਟੀ ਤੇ ਕੱਪੜਾ ਬਾਈ ਜੀ, ਤੇ ਨਾਲ ਬਾਈ ਜੀ ਦੁਪੱਟਾ ਇਹਦੇ। ਚੈੱਕ ਕਰੋ ਕਿੰਨਾ ਸੋਹਣਾ ਬਾਈ ਜੀ, ਪੋਲਾ ਰੂੰ ਵਰਗਾ ਕੱਪੜਾ ਪਿਆ ਬਾਈ ਜੀ, ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ ਹੈ ਤੇ ਨਾਲ ਬਾਈ ਜੀ ਵਧੀਆ ਦੁਪੱਟਾ ਹੈ, ਲੈਸ ਵਗੈਰਾ ਲੱਗੀ ਹੋਈ ਹੈ ਨਾਲ। ਆਹ ਦੇਖੋ ਬਾਈ ਜੀ ਦੁਪੱਟਾ ਦੇਖੋ ਬਾਈ ਜੀ ਕਿੰਨਾ ਸੋਹਣਾ, ਬਹੁਤ ਹੀ ਵਧੀਆ ਮਿੱਠਾ ਭਾਅ ਬਾਈ ਜੀ। ਇਹਦਾ ਭਾਅ ਦੱਸਾਂਗੇ ਬਾਈ ਜੀ, ਕਮਾਲ ਹੀ ਮੰਨੋਗੇ ਬਾਈ ਜੀ ਇਹ ਰੇਟ ਦੇ ਵਿੱਚ। ਨਾਲ ਦੁਪੱਟਾ, ਆਲ ਓਵਰ ਕੱਪੜਾ ਬਾਈ ਜੀ, ਵਧੀਆ ਕੋਟਨ ਦਾ ਪੋਲਾ ਕੱਪੜਾ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਦੇਖੋ ਕਿੰਨਾ ਵੱਡਾ ਦੁਪੱਟਾ ਦਿੱਤਾ ਨਾਲ, ਬਹੁਤ ਸੋਹਣਾ ਦੁਪੱਟਾ ਹੈ। ਇਹਦੇ ਵਿੱਚ ਬਾਈ ਜੀ ਆਪਣੇ ਕੋਲੇ ਚਾਰ ਪੰਜ ਰੰਗ ਹੈ ਬਾਈ ਜੀ, ਬਹੁਤ ਹੀ ਸੋਹਣੇ ਕੁਆਲਿਟੀ ਦਾ ਕੱਪੜਾ ਤੇ ਬਹੁਤ ਹੀ ਸੋਹਣੇ ਰੰਗ ਹੈ। ਇੱਕ ਰੰਗ ਤੁਹਾਨੂੰ ਬਾਈ ਜੀ ਹੋਰ ਦਿਖਾਉਂਦੇ, ਦੇਖੋ ਆਹ ਦੇਖੋ ਲਵੈਂਡਰ ਸ਼ੇਡ ਰੰਗ ਹੈ ਬਾਈ ਜੀ, ਕਰੋ ਚੈੱਕ ਕਿੰਨਾ ਸੋਹਣਾ ਰੰਗ ਦੇਖੋ ਬਾਈ ਜੀ, ਕਿੰਨਾ ਸੋਹਣਾ ਰੰਗ ਹੈ। ਤੇ ਬਾਈ ਜੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਤੇ ਸਬਸਕ੍ਰਾਈਬ ਬਾਈ ਜੀ ਜ਼ਰੂਰ ਕਰਿਆ ਕਰੋ, ਤਾਂ ਕਿ ਗਾਹਾਂ ਦੀ ਗਾਹਾਂ ਪਤਾ ਲੱਗ ਸਕੇ। ਤੇ ਆਹ ਦੁਪੱਟਾ ਬਾਈ ਜੀ ਦੇਖੋ ਕਿੱਡਾ ਸੋਹਣਾ ਦੁਪੱਟਾ ਇਹਦਾ, ਇਹ ਖੁੱਲ੍ਹਾ ਸਾਈਜ਼ ਬਾਈ ਜੀ, ਫੁੱਲ ਦੁਪੱਟਾ ਜਮਾ। 100 ਰੁਪਏ ਦਾ ਬਾਈ ਜੀ ਦੁਪੱਟਾ, ਲੈਸ ਲੱਗੀ ਹੈ ਬਾਈ ਜੀ। ਦੇਖੋ ਦੋਨੇ ਪਾਸੇ, ਆਹ ਦੇਖੋ ਲੈਸ ਲੱਗੀ ਹੈ ਬਾਈ ਜੀ ਉੱਤੇ, ਬਹੁਤ ਸੋਹਣੀ ਲੈਸ ਦਾ ਕੰਮ ਕੀਤਾ ਹੋਇਆ ਦੇਖੋ, ਬਹੁਤ ਹੀ ਵਧੀਆ ਕੁਆਲਿਟੀ ਹੈ। 100 ਰੁਪਏ ਦਾ ਤਾਂ ਇਕੱਲਾ ਦੁਪੱਟਾ ਹੈ ਬਾਈ ਜੀ ਨਾਲ ਇਹਦੇ। ਤੇ ਇੱਕ ਬਾਈ ਜੀ ਆਪਣੇ ਕੋਲੇ ਆਹ ਹੈ ਬਿਨਾਂ ਦੁਪੱਟੇ ਤੋਂ, ਆਲ ਓਵਰ ਸੂਟ ਹੈ ਬਾਈ ਜੀ, ਪਿਓਰ ਕਾਟਨ। ਆਹ ਦੇਖੋ, ਇਹ ਬਗੈਰ ਦੁਪੱਟੇ ਤੋਂ ਆ ਬਾਈ ਜੀ, ਵਧੀਆ ਲੈਂਥ ਹੈ ਬਾਈ ਜੀ, ਪਿਓਰ ਕਾਟਨ ਹੈ। ਇਹਦੇ ਵਿੱਚ ਵੀ ਆਪਣੇ ਕੋਲੇ ਬਾਈ 10-12 ਰੰਗ ਪਏ ਆ, ਦੇਖੋ ਚੈੱਕ ਕਰੋ। ਬਹੁਤ ਸੋਹਣਾ ਕੱਪੜਾ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਤੇ ਇਹਦੇ ਨਾਲ ਬਾਈ ਜੀ ਆਪਣਾ ਹੁੰਦਾ ਦੁਪੱਟਾ। ਬਾਈ ਜੀ ਇਹਦਾ ਜਿਹੜਾ ਰੇਟ ਹੈ, ਇਹਦਾ ਜਿਹੜਾ ਬਾਈ ਜੀ ਰੇਟ ਹੈ ਦੋਨਾਂ ਦਾ ਬਾਈ ਜੀ, ਦੁਪੱਟਾ ਲੈ ਲਓ ਭਾਵੇਂ ਬਗੈਰ ਦੁਪੱਟਾ ਲੈ ਲਓ ਬਾਈ ਜੀ, 300 ਰੁਪਿਆ ਰੇਟ ਹੈ ਕੁੱਲ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਨਾਲ ਦੁਪੱਟਾ, 5 ਮੀਟਰ ਕੱਪੜਾ ਆਲ ਓਵਰ ਵਧੀਆ ਪਿਓਰ ਕਾਟਨ ਦਾ। ਤੇ ਇਹਦਾ ਰੇਟ 300 ਰੁਪਿਆ ਰੇਟ ਹੈ ਬਾਈ ਜੀ ਇਕੱਲੇ ਇਕੱਲੇ ਦਾ। ਜਿੰਨਾ ਮਰਜ਼ੀ ਮਾਲ ਲੈ ਲਓ ਬਾਈ, ਇੱਕ ਲੈ ਲਓ, 10 ਲੈ ਲਓ, ਜਿੰਨੇ ਮਰਜ਼ੀ ਮਾਲ ਲੈ ਲਓ, ਬਹੁਤ ਹੀ ਟੌਪ ਦਾ ਮਾਲ ਆ ਬਾਈ ਜੀ, ਆਲ ਓਵਰ ਕੱਪੜਾ ਬਾਈ ਜੀ। ਗਾਹਾਂ ਬਾਈ ਜੀ ਆਪਾਂ ਦੂਜਾ ਮਾਲ ਦਿਖਾਉਂਦੇ ਆਪਾਂ, ਬਰਬਰੀ ਹੈ ਬਾਈ ਜੀ ਪਿਓਰ, ਜਿਹੜੀ ਇੱਕ ਨੰਬਰ ਕੁਆਲਿਟੀ ਦਾ ਹੁੰਦਾ ਜੀ ਬਰਬਰੀ। ਆਹ ਚੈੱਕ ਕਰ ਲਓ ਬਾਈ ਜੀ, ਪਹਿਲਾਂ ਏਕੇ ਟੈਕਸ ਦਾ ਮਾਲ ਆ ਜੀ ਇਹ। ਨਾਲ ਦੁਪੱਟਾ ਹੈ ਜੀ, ਮਸਲੀਨ ਦਾ ਬਾਟਮ ਹੈ ਨਾਲ ਦਿੱਤਾ ਹੋਇਆ ਇਹਦੇ। ਕੁਆਲਿਟੀ ਚੈੱਕ ਕਰੋ ਪਹਿਲਾਂ ਤਾਂ। ਇਹ ਆਹ ਦੇਖੋ ਬਾਈ ਜੀ, ਪਿਓਰ ਬਾਈ ਜੀ ਬਰਬਰੀ ਹੈ, ਪਿਓਰ ਬਰਬਰੀ, ਜਿਹਨੂੰ ਆਪਾਂ ਪਿਓਰ ਬਰਬਰੀ ਕਹਿੰਦੇ ਹਾਂ, ਉਹ ਚੀਜ਼ ਹੈ ਬਾਈ ਜੀ ਇਹ। ਇੱਕ ਨੰਬਰ ਏਕੇ ਟੈਕਸ ਦਾ ਕੱਪੜਾ ਹੈ, ਨਾਲ ਬਾਈ ਜੀ ਮਸਲੀਨ ਦੀ, ਆਹ ਦੇਖੋ ਆਹ ਬਾਟਮ ਹੈ ਜੀ ਮਸਲੀਨ ਦਾ, 2.5 ਮੀਟਰ ਦੀ ਕੱਟ ਆ ਬਾਈ ਜੀ। ਤੇ ਬਾਈ ਜੀ ਨਾਲ ਦੁਪੱਟਾ ਦਿੱਤਾ, ਬਹੁਤ ਹੀ ਸੋਹਣਾ ਬਰਬਰੀ ਦਾ ਦੁਪੱਟਾ ਬਾਈ ਜੀ, ਪਿਓਰ ਮਾਲ ਹੈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਨਵਾਂ ਮਾਲ ਆਇਆ ਹੋਇਆ। ਦੇਖੋ ਬਾਈ ਦੁਪੱਟਾ ਚੈੱਕ ਕਰੋ, ਇਹ ਆਹ ਦੇਖੋ ਬਾਈ ਦੁਪੱਟੇ ਦਾ ਬਾਈ ਜੀ ਰੂਹ ਖੁਸ਼ ਹੁੰਦੀ ਹੈ ਦੁਪੱਟਾ ਦੇਖ ਕੇ। ਮਾਲ ਦੇਖੋ ਬਾਈ ਜੀ ਕਿੰਨਾ ਸੋਹਣਾ ਕੱਪੜਾ, ਦੇਖੋ ਦੇਖੋ ਬਾਈ ਜੀ ਕੱਪੜਾ ਦੇਖੋ ਕਿੰਨਾ ਸੋਹਣਾ ਬਾਈ, ਪਿਓਰ ਬਰਬਰੀ ਹੈ, ਪਿਓਰ ਬਰਬਰੀ ਦਾ ਮਾਲ ਹੈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ। ਨਾਲ ਬਾਈ ਜੀ ਇਹਦੇ ਦੁਪੱਟਾ ਹੈ, ਨਾਲ ਮਸਲੀਨ ਦਾ ਸੂਟ ਹੈ ਜੀ। ਇੱਕ ਡਿਜ਼ਾਈਨ ਤੁਹਾਨੂੰ ਹੋਰ ਦਿਖਾਉਣੇ ਬਾਈ ਜੀ, ਆਹ ਚੈੱਕ ਕਰ ਲਓ। ਇਹ ਏਕੇ ਟੈਕਸ ਦਾ ਮਾਲ ਹੈ ਬਾਈ ਜੀ, ਇੰਨਾ ਕੁ ਯਾਦ ਰੱਖਿਓ ਬਾਈ ਜੀ, ਮਾਲ ਏਕੇ ਟੈਕਸ ਦਾ ਇਹ। ਆਹ ਦੇਖੋ ਇਹ ਰੰਗ ਹੈ ਕਾਲਾ ਬਾਈ ਜੀ, ਪੂਰਾ ਫੇਮਸ ਰੰਗ ਹੈ ਬਾਈ ਜੀ, ਬਹੁਤ ਹੀ ਸੋਹਣਾ ਰੰਗ ਹੈ ਤੇ ਇੱਕ ਨੰਬਰ ਡਿਜ਼ਾਈਨ ਹੈ ਉੱਤੇ ਕੱਢਿਆ ਹੋਇਆ, ਬਹੁਤ ਹੀ ਸੋਹਣਾ। ਪਿਓਰ ਬਰਬਰੀ ਹੈ ਬਾਈ ਜੀ, ਜਿਹਨੂੰ ਪਿਓਰ ਬਰਬਰੀ ਕਹਿੰਦੇ ਹੁੰਦੇ ਆ। ਚੈੱਕ ਕਰ ਲਓ, ਨਾਲ ਬਾਟਮ ਹੈ ਜੀ 2.5 ਮੀਟਰ ਦਾ, ਮਸਲੀਨ ਦੀ ਬਾਟਮ ਹੈ ਜੀ। ਤੇ ਨਾਲ ਬਾਈ ਜੀ ਦੁਪੱਟਾ ਕਾਹਦਾ ਬਾਈ ਜੀ, ਬਹੁਤ ਹੀ ਸੋਹਣਾ ਦੁਪੱਟਾ ਹੈ। ਕਰੋ ਚੈੱਕ ਬਾਈ ਜੀ ਦੁਪੱਟਾ। ਬਾਈ ਜੀ ਦੁਪੱਟਾ ਦੇਖੋ, 2.5 ਮੀਟਰ ਦੀ ਕੱਟ ਆ ਬਾਈ ਜੀ ਦੁਪੱਟੇ ਦੀ, ਪਿਓਰ ਬਰਬਰੀ ਦਾ ਦੁਪੱਟਾ ਹੈ ਜੀ, ਪਿਓਰ ਬਰਬਰੀ ਦਾ। ਆਹ ਚੈੱਕ ਕਰੋ, ਬਾਈ ਜੀ, ਸੂਟ ਦੇਖ ਕੇ ਮਨ ਖੁਸ਼ ਹੁੰਦਾ ਬਾਈ ਜੀ, ਮਨ ਖੁਸ਼ ਹੋ ਜਾਂਦਾ ਸੂਟ ਦੇਖ ਕੇ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਪਿਓਰ ਬਰਬਰੀ ਏਕੇ ਟੈਕਸ ਦਾ ਮਾਲ ਆ ਬਾਈ ਜੀ। ਇਹਦਾ ਰੇਟ ਬਾਈ ਜੀ 1700 ਰੁਪਿਆ ਰੇਟ ਹੈ ਜੀ ਇਹਦਾ। ਕੁਆਲਿਟੀ ਇੱਕ ਨੰਬਰ ਮੈਂ ਪਿਓਰ ਕੁਆਲਿਟੀ ਹੈ। ਕੱਲੇ ਕੱਲੇ ਸੂਟ ਦਾ 1700 ਰੁਪਿਆ ਰੇਟ ਹੈ ਬਾਈ ਜੀ। ਜੇ ਅਗਰ ਦੁਕਾਨਦਾਰ ਨੇ ਲੈਣਾ ਬਾਈ ਜੀ, ਫੋਨ ਆਪਣਾ ਸਕਰੀਨ ਤੇ ਚੱਲ ਰਿਹਾ ਹੈ ਤੇ ਫੋਨ ਤੇ ਗੱਲ ਕਰ ਲਿਓ। ਉਹਦੇ ਵਾਸਤੇ ਬਾਈ ਜੀ ਲੈਸ ਲਾਵਾਂਗੇ ਜਿਹੜਾ ਦੁਕਾਨਦਾਰ ਹੋਇਆ। ਇਹਦੀ ਬਾਈ ਜੀ ਸ਼ਿਪਿੰਗ ਫ੍ਰੀ ਆਪਣੀ। ਜਿਹੜਾ ਅੱਜ ਤੁਹਾਨੂੰ ਮਾਲ ਦਿਖਾਉਂਦੇ ਆ ਬਾਈ ਜੀ, ਇਹਦੀ ਸ਼ਿਪਿੰਗ ਫ੍ਰੀ ਹੈ। ਮਹਿੰਗੇ ਸੂਟਾਂ ਦੀ ਸ਼ਿਪਿੰਗ ਫ੍ਰੀ ਹੈ ਬਾਈ ਜੀ ਇਹਦੀ। ਤੇ ਇਹਦੇ ਵਿੱਚ ਬਾਈ ਜੀ ਡਿਜ਼ਾਈਨ ਚੈੱਕ ਕਰ ਲਓ, ਡਿਜ਼ਾਈਨ ਆਪਣੇ ਕੋਲੇ ਬਹੁਤ ਆ। ਦੇਖੋ, ਡਿਜ਼ਾਈਨ ਬਹੁਤ ਹੈ ਇਹਦੇ ਚ। ਆਹ ਦੇਖੋ, ਰੰਗ ਦੇਖੋ, ਕਿੱਡੇ ਸੋਹਣੇ ਰੰਗ ਆ ਬਾਈ ਜੀ। ਆਪਣੇ ਕੋਲ 10-12 ਰੰਗ ਹੈਗੇ ਬਾਈ ਜੀ ਇਸ ਵਕਤ ਤਿਆਰ। ਪਿਓਰ ਬਰਬਰੀ ਏਕੇ ਟੈਕਸ ਦਾ ਮਾਲ, ਨਾਲ ਦੁਪੱਟਾ ਬਰਬਰੀ ਦਾ ਪਿਓਰ ਜਮਾ। ਪੂਰੀ ਵਧੀਆ ਗੱਲਬਾਤ ਆ ਬਾਈ ਜੀ ਇਹਦੀ। ਅਗਲਾ ਮਾਲ ਬਾਈ ਜੀ, ਆਹ ਦੇਖੋ ਕਿੱਡਾ ਸੋਹਣਾ ਰੰਗ ਲਿਆਤਾ ਬਾਈ ਜੀ, ਸਰਦਾਰੀ ਰੰਗ ਆ। ਰੰਗ ਦੇਖੋ ਕਿੱਡਾ ਸੋਹਣਾ ਰੰਗ ਆ ਬਾਈ ਜੀ। ਹਾਂ, ਇਹ ਆਹ ਦੇਖੋ ਬਾਈ ਜੀ, ਕੱਪੜਾ ਬਾਈ ਜੀ ਮਲਿਆਈ ਵਰਗਾ ਪਿਆ ਜਮਾ, ਪੂਰਾ ਵਧੀਆ ਕੱਪੜਾ ਆ। ਮੂਹਰੇ ਨਾਲ ਇਹਦੇ ਪੱਟੀ ਲਾਈ ਹੋਈ ਆ ਬਾਈ ਜੀ, ਲੈਸ ਲਾ ਕੇ ਨਾਲ ਪੱਟੀ ਲਾਈ ਆ ਸਜਾਵਟ ਵਾਸਤੇ। ਸਾਦਾ ਜਿਹਾ ਕੱਪੜਾ ਬਾਈ ਜੀ, ਨਾਲ ਇਹਦੇ ਪੌਂਚਾ ਵਰਕ ਦਿੱਤਾ ਹੋਇਆ ਹੈ। ਤੇ ਬਾਈ ਜੀ ਕੱਪੜਾ ਦੇਖੋ, ਕੱਪੜਾ ਬਹੁਤ ਵਧੀਆ ਮਲਿਆਈ ਵਰਗਾ ਕੱਪੜਾ ਬਾਈ ਜੀ, ਸੋਹਣਾ ਕੱਪੜਾ ਤੇ ਪੋਲਾ ਮੁਲਾਇਮ। ਇਹ ਆਹ ਦੇਖ ਲਓ ਬਾਈ ਜੀ, ਨਾਲ ਪੌਂਚਾ ਵਰਕ ਹੈ ਜੀ। ਦੇਖੋ ਜੇ ਬਾਈ ਜੀ ਤੁਸੀਂ ਕੱਪੜਾ ਦੇਖੋਗੇ ਕੱਪੜੇ ਦਾ ਬਾਈ ਜੀ, ਬਹੁਤ ਹੀ ਸੋਹਣਾ ਕੱਪੜਾ ਬਾਈ ਜੀ ਦਾ। ਚੈੱਕ ਕਰੋ ਬਾਈ ਜੀ, ਗੌਰ ਨਾਲ ਚੈੱਕ ਕਰਿਆ ਕਰੋ ਬਾਈ ਜੀ ਸਮਾਰ ਕੇ। ਆਹ ਕੱਪੜਾ ਦੇਖੋ ਬਾਈ ਜੀ, ਪੂਰਾ ਵਧੀਆ ਪੋਲਾ ਕੱਪੜਾ ਜਮਾਂ ਪੋਲਾ ਮੁਲਾਇਮ ਕੋਟਨ, ਪਿਓਰ ਕੋਟਨ ਕੱਪੜਾ ਬਾਈ ਜੀ, ਪੂਰਾ ਵਧੀਆ। ਇਹ ਆ ਇਹਦੇ ਬਾਈ ਜੀ ਨਾਲ ਮਸਲੀਨ ਦਾ ਦੁਪੱਟਾ ਬਾਈ ਜੀ, ਬਹੁਤ ਹੀ ਸੋਹਣਾ ਦੁਪੱਟਾ ਹੈ। ਇਹ ਕਰੋ ਚੈੱਕ ਬਾਈ ਜੀ, 2.5 ਮੀਟਰ ਦਾ ਦੁਪੱਟਾ ਬਾਈ ਜੀ। ਦੁਪੱਟੇ ਦੇਖੋ ਕਿੱਡੇ ਕਿੱਡੇ ਸੋਹਣੇ ਦੁਪੱਟੇ ਦਿੱਤੇ ਨਾਲ ਬਾਈ ਜੀ। ਬਾਈ ਜੀ ਸਰਦਾਰੀ ਰੰਗ ਹੈ, ਰੰਗ ਦੇਖੋ ਕਿੱਡੇ ਸੋਹਣੇ ਫਿੱਕੇ ਰੰਗ ਤੇ ਸੋਹਣੇ ਰੰਗ ਹੈ ਬਾਈ ਜੀ, ਦੇਖੋ ਕਿੱਡੇ ਸੋਹਣੇ ਰੰਗ ਹੈ। ਇੱਕ ਰੰਗ ਤੁਹਾਨੂੰ ਬਾਈ ਜੀ ਇਹ ਚ ਹੋਰ ਦਿਖਾਉਣੇ ਆ। ਇਹਦੇ ਵਿੱਚ ਆਪਣੇ ਕੋਲ 10-12 ਰੰਗ ਆਇਆ ਬਾਈ ਜੀ। ਤੇ ਰੰਗ ਬਾਈ ਜੀ ਸਰਦਾਰੀ ਰੰਗ ਹੈ, ਪੂਰੇ ਵਧੀਆ ਰੰਗ। ਜੇ ਗੱਲ ਕਰੀਏ ਆਪਾਂ ਕੱਪੜੇ ਦੀ, ਤੇ ਕੱਪੜਾ ਦਾ ਬਾਈ ਜਮਾ ਐ ਮੰਨ ਲਓ ਵੀ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ। ਇਹ ਆਹ ਦੇਖੋ ਦੂਜਾ ਰੰਗ ਜੀ, ਲਵੈਂਡਰ ਸ਼ੇਡ ਜਿਹਾ ਰੰਗ ਹੈ ਬਾਈ ਜੀ, ਕਿੰਨਾ ਮਿੱਠਾ ਰੰਗ ਹੈ, ਦੇਖੋ ਕਿੰਨਾ ਸੋਹਣਾ ਇੱਕ ਨੰਬਰ ਕੁਆਲਿਟੀ ਦਾ ਰੰਗ ਹੈ ਜੀ, ਦੇਖੋ ਚੈੱਕ ਕਰੋ। ਬਾਈ ਜੀ ਕੱਪੜਾ ਤੁਹਾਨੂੰ ਇਹ ਜਿਹੜਾ ਦਿਖਾ ਰਹੇ ਆ ਵਧੀਆ ਹੰਢਣ ਵਾਲੇ ਕੱਪੜੇ ਆ ਬਾਈ ਜੀ, ਉਹ ਕੰਮ ਨਹੀਂ ਹੈਗਾ ਵੀ ਖਰਾਬ ਹੋਊਗਾ। ਆਹ ਕਰੋ ਚੈੱਕ ਬਾਈ ਜੀ, ਆਹ ਦੇਖੋ ਨਾਲ ਪੌਂਚਾ ਵਰਕ ਹੈ ਜੀ, ਵਰਕ ਕੀਤਾ ਹੋਇਆ ਤੇ ਨਾਲ ਮਸਲੀਨ ਦਾ ਦੁਪੱਟਾ ਬਾਈ ਜੀ 2.5 ਮੀਟਰ ਦਾ, ਪੂਰਾ ਖੁੱਲਾ ਡੁੱਲਾ ਦੁਪੱਟਾ ਹੈ ਜੀ, ਉਹ ਨਹੀਂ ਹੈਗੇ ਵੀ ਛੋਟਾ ਹੋਊ ਦੁਪੱਟਾ, ਦੁਪੱਟੇ ਬਹੁਤ ਖੁੱਲੇ ਆ।
ਇਹ ਕਰੋ ਚੈੱਕ ਵੀਰੇ ਦੁਪੱਟਾ। ਦੁਪੱਟਾ ਦੇਖ ਕੇ ਬਾਈ ਜੀ ਮਨ ਖੁਸ਼ ਹੋ ਜਾਂਦਾ। ਦੇਖੋ ਕਿੱਡਾ ਸੋਹਣਾ ਦੁਪੱਟਾ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਵਧੀਆ ਮਿੱਠੇ ਰੰਗ ਹੈ, ਸਰਦਾਰੀ ਰੰਗ ਹੈ ਬਾਈ ਜੀ, ਬਾਹਲੇ ਗੂੜ੍ਹੇ ਰੰਗ ਵੀ ਨਹੀਂ ਹੈਗੇ, ਗਰਮੀ 'ਚ ਗੂੜ੍ਹਾ ਰੰਗ ਥੋੜ੍ਹਾ ਘੱਟ ਪੈਂਦਾ ਹੈ। ਤੇ ਪੰਜ ਰੰਗ ਬਾਈ ਜੀ ਆਪਣੇ ਕੋਲੇ ਮਿਲ ਜਾਣਗੇ ਬਾਈ ਜੀ। ਇਧਰ ਮਾਰੀ ਮੈਂ ਕੈਮਰਾ। ਆਹ ਦੇਖੋ ਬਾਈ ਜੀ, ਬਰਬਰੀ ਆਪਣੇ ਕੋਲੇ ਏਕੇ ਟੈਕਸ ਦੀ ਬਿਨਾ ਬਾਟਮ ਤੋਂ ਆ, ਬਿਨਾ ਸੌਰੀ ਬਿਨਾ ਦੁਪੱਟੇ ਤੋਂ ਆ ਬਾਈ ਜੀ। ਆਹ ਦੇਖੋ, ਏਕੇ ਟੈਕਸ ਦਾ ਮਾਲ ਆ ਬਾਈ ਜੀ, ਪੂਰੀ ਵਧੀਆ ਪਿਓਰ ਬਰਬਰੀ ਹੈ। ਆਹ ਦੇਖੋ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਆਹ ਬਰਬਰੀ ਆਈ ਆ ਆਪਣੇ ਕੋਲੇ, ਏਕੇ ਟੈਕਸ ਦਾ ਮਾਲ, ਇਹ ਵੀ ਏਕੇ ਟੈਕਸ ਦਾ ਮਾਲ ਆ ਬਾਈ ਜੀ, ਚੈੱਕ ਕਰ ਲਓ ਸਮਾਰ ਕੇ। ਇਹ ਬਾਈ ਜੀ ਚੈੱਕ ਵਾਲੀ ਬਰਬਰੀ ਬਾਈ ਦਾ, ਚੈੱਕ ਵਾਲੀ ਬਰਬਰੀ ਸਸਤੀ, 1000 ਰੁਪਏ ਦਾ ਰੇਟ ਆ ਬਾਈ ਇਹਦਾ। ਸ਼ਿਪਿੰਗ ਫ੍ਰੀ ਆ ਬਾਈ ਜੀ ਇਹਦੀ, 1000 ਰੁਪਏ ਰੇਟ ਹੈ, ਸ਼ਿਪਿੰਗ ਫ੍ਰੀ ਹੈ। ਕੁਆਲਿਟੀ ਦੇਖੋ ਬਾਈ ਜੀ, ਇੱਕ ਨੰਬਰ ਕੁਆਲਿਟੀ ਆ। ਆ ਜਾਓ ਬਾਈ ਜੀ, ਗਾਹਾਂ ਆ ਜਾਓ। ਇਹ ਹੁਣ ਤੁਹਾਨੂੰ ਬਾਈ ਜੀ ਆਪਾਂ ਦਿਖਾਉਂਦੇ ਆ, ਆਹ ਕੱਪੜਾ ਦੇਖੋ ਬਾਈ ਜੀ, ਰੂਹ ਖੁਸ਼ ਹੋ ਜੂ ਮਾਲ ਦੇਖ ਕੇ। ਕੱਪੜਾ ਐਡਾ ਸੋਹਣਾ ਕੱਪੜਾ, ਤੁਸੀਂ ਅੱਜ ਤੱਕ ਬਾਈ ਜੀ ਕੱਪੜਾ ਨਹੀਂ ਦੇਖਿਆ ਹੋਣਾ। ਆਹ ਦੇਖੋ ਬਾਈ ਜੀ, ਕੁਆਲਿਟੀ ਚੈੱਕ ਕਰੋ। ਇਹਦੇ ਨਾਲ ਬਾਈ ਜੀ ਮਸਲੀਨ ਦਾ ਦੁਪੱਟਾ ਤੇ ਦੇਖੋ ਕਿੱਡਾ ਸੋਹਣਾ ਕੰਮ, ਦੇਖੋ ਬਾਈ ਕਿੱਡਾ ਸੋਹਣਾ ਕੀਤਾ ਹੋਇਆ ਹੈ। ਐਡਾ ਸੋਹਣਾ ਕੱਪੜਾ ਤੇ ਐਡਾ ਵਧੀਆ ਇਹਦਾ ਪ੍ਰਿੰਟ ਹੈ ਬਾਈ ਜੀ, ਬਹੁਤ ਹੀ ਸੋਹਣਾ। ਆਹ ਦੇਖੋ ਬਾਈ ਜੀ, ਬਾਹਾਂ ਤੇ ਆਊਗਾ, ਫੁੱਲ ਬਾਹਾਂ ਤੇ ਆਉਣਗੇ ਬਾਈ ਜੀ ਦੋਨੇ, ਇਹ ਬਾਜੂਆਂ ਤੇ ਫੁੱਲ ਆਉਣਗੇ ਬਾਈ ਜੀ। ਨਾਲ ਜਿਹੜੀ ਬਾਟਮ ਆ ਬਾਈ ਜੀ ਕਾਲੀ ਦਿੱਤੀ ਆ, ਦੇਖੋ ਬਹੁਤ ਹੀ ਸੋਹਣੀ ਬਾਟਮ ਹੈ ਤੇ ਨਾਲ ਬਾਈ ਜੀ ਮਸਲੀਨ ਦਾ ਦੁਪੱਟਾ ਬਾਈ ਜੀ, ਫੁੱਲ ਸਾਈਜ਼। ਤੇ ਕੱਪੜਾ ਬਾਈ ਜੀ ਜਮਾ ਐ ਮਲਿਆਈ ਵਰਗਾ ਕੱਪੜਾ, ਪੂਰਾ ਵਧੀਆ ਘਰੇ ਹੰਢਾਉਣ ਵਾਲੇ ਕੱਪੜੇ ਆ ਬਾਈ ਜੀ ਇਹ, ਚੈੱਕ ਕਰੋ। 2.5-2.5 ਮੀਟਰ ਦੇ ਦੁਪੱਟੇ ਆ ਬਾਈ ਜੀ। ਦੇਖੋ ਮਾਲ ਅੱਜ ਸਪੈਸ਼ਲੀ ਆਪਾਂ ਜਿਹੜਾ ਇਹ ਵੀਡੀਓ ਪਾ ਰਹੇ ਆ ਬਾਈ ਜੀ, ਇਹ ਸਪੈਸ਼ਲ ਮੇਰੀਆਂ ਭੈਣਾਂ ਵਾਸਤੇ ਜਿਹੜੀਆਂ ਛੁੱਟੀਆਂ ਵਿੱਚ ਉਹਨਾਂ ਨੂੰ ਬਹੁਤ ਵਧੀਆ ਕੱਪੜਾ ਦੇਵਾਂਗੇ ਬਾਈ ਜੀ। ਆਹ ਦੇਖੋ, ਚੈੱਕ ਕਰੋ, ਇੱਕ ਨੰਬਰ ਦਾ ਕੱਪੜਾ ਬਾਈ ਜੀ, ਚੈੱਕ ਕਰ ਲਓ। ਇੱਕ ਤੁਹਾਨੂੰ ਬਾਈ ਜੀ ਹੋਰ ਖੋਲ ਕੇ ਦਿਖਾਉਣੇ ਆ। ਏਕੇ ਟੈਕਸ ਦਾ ਮਾਲ ਆ ਬਾਈ ਜੀ, ਚੱਲੀਏ ਨਾ। ਆਹ ਦੇਖੋ ਬਾਈ ਜੀ, ਮਾਲ ਸਾਰਾ ਏਕੇ ਟੈਕਸ ਦਾ ਮਾਲ ਆ ਬਾਈ ਜੀ। ਜਿੱਥੋਂ ਵੀ ਲਓਗੇ ਦੇਖ ਕੇ ਚੈੱਕ ਕਰਕੇ ਲਓ ਵੀ ਮਾਲ ਏਕੇ ਟੈਕਸ ਦਾ ਲਓ। ਜਿਹੜਾ ਏਕੇ ਟੈਕਸ ਦਾ ਮਾਲ ਆ ਬਾਈ ਜੀ, ਇਹ ਜਮਾ ਖਰਾ ਹੁੰਦਾ ਬਾਈ ਜੀ, ਜਮਾ ਖਰਾ ਮਾਲ। ਇਹਦੇ ਵਿੱਚ ਕੋਈ ਰਲਾਵਟ ਨਹੀਂ, ਕੋਈ ਮਾੜਾ ਨਹੀਂ, ਐ ਮਿਲਦਾ ਸੂਟ ਇੱਕ ਨੰਬਰ ਬਾਈ ਜਮਾ। ਚੈੱਕ ਕਰੋ ਕਿੱਡਾ ਸੋਹਣਾ ਰੰਗ ਹੈ ਬਾਈ, ਕਿੱਡੇ ਸੋਹਣੇ ਇਹਦੇ ਵਿੱਚ ਪ੍ਰਿੰਟ ਹੈ। ਤੇ ਜੇ ਕੱਪੜੇ ਦੀ ਗੱਲ ਕਰੀਏ, ਕੱਪੜਾ ਬਾਈ ਜੀ ਐ ਪਿਆ ਜਮਾ ਕੂਲਾ, ਪੂਰਾ ਵਧੀਆ ਕੱਪੜਾ ਬਾਈ ਜੀ, ਫੁੱਲ ਜ਼ਿੰਮੇਵਾਰੀ ਆਪਣੀ ਬਾਈ ਜੀ, ਗਰੰਟੀ ਹੈ ਇਸ ਗੱਲ ਤੇ। ਕੱਪੜਾ ਮਾੜਾ ਹੋਵੇ ਜ਼ਿੰਮੇਵਾਰੀ ਹੈ ਬਾਈ ਜੀ ਦੀ। ਇੱਕ ਬਾਈ ਜੀ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਕਿ ਬਾਈ ਜੀ ਸਾਰਿਆਂ ਨੂੰ ਪਤਾ ਲੱਗ ਸਕੇ। ਆਹ ਦੇਖੋ ਬਾਈ ਜੀ, ਕਰੋ ਚੈੱਕ ਬਾਈ ਜੀ, ਦੇਖੋ ਦੁਪੱਟਾ ਦੇਖੋ ਬਾਈ ਜੀ, ਮਨ ਖੁਸ਼ ਹੁੰਦਾ ਦੁਪੱਟੇ ਦਾ। ਦੁਪੱਟਾ ਦੇਖ ਕੇ। ਆਹ ਦੇਖੋ, ਕੁਆਲਿਟੀ ਚੈੱਕ ਕਰੋ, ਕਿੰਨੀ ਸੋਹਣੀ ਹੈ ਕੁਆਲਿਟੀ। ਖਰਾਬ ਹੋਣ ਵਾਲਾ ਬਾਈ ਜੀ ਕੱਪੜਾ ਹੀ ਹੈ ਨਹੀਂ ਇਹ, ਫੁੱਲ ਜ਼ਿੰਮੇਵਾਰੀ ਹੈ ਬਾਈ ਜੀ। ਇਹਦੀ ਸ਼ਿਪਿੰਗ ਬਾਈ ਜੀ ਫ੍ਰੀ ਹੈ ਜਮਾ, ਇੱਕ ਨੰਬਰ ਤੇ ਸ਼ਿਪਿੰਗ ਕਰਾਂਗੇ, ਫ੍ਰੀ ਹੈ ਜਮਾ ਸ਼ਿਪਿੰਗ। ਇਹਦੇ 'ਚ ਡਿਜ਼ਾਈਨ ਬਾਈ ਜੀ ਦੇਖੋ, ਆਪਣੇ ਕੋਲ ਘੱਟੋ ਘੱਟ 20 ਡਿਜ਼ਾਈਨ ਪਏ ਆ ਜੀ ਇਹਦੇ ਵਿੱਚ। ਦੇਖੋ, ਚੈੱਕ ਕਰ ਲਓ ਸਾਰੇ ਡਿਜ਼ਾਈਨ, ਕੱਲੇ ਕੱਲੇ, ਕੱਲਾ ਕੱਲਾ ਦਿਖਾਵਾਂਗੇ ਤੇ ਬਾਈ ਜੀ ਟਾਈਮ ਬਹੁਤ ਲੱਗ ਜਾਂਦਾ। ਤੇ ਆਪਣੇ ਕੋਲ ਡਿਜ਼ਾਈਨ ਬਹੁਤ ਆ, ਜਿੰਨੇ ਮਰਜ਼ੀ ਲੈ ਲਓ। ਇਹ ਜਿਹੜਾ ਬਾਈ ਜੀ ਆਹ ਸੂਟ ਹੈ ਬਾਈ ਜੀ, ਨਾਲ ਇਹਦੇ ਮਸਲੀਨ ਦਾ ਦੁਪੱਟਾ, 1350 ਰੁਪਿਆ ਰੇਟ ਹੈ ਬਾਈ ਜੀ ਸੂਟ ਦਾ। ਤੇ ਜੇ ਮੇਰੇ ਵੀਰ ਭਰਾ ਦੁਕਾਨਦਾਰ ਨੇ ਲੈਣਾ ਬਾਈ ਜੀ, ਜਰੂਰ ਸਾਨੂੰ ਫੋਨ ਤੇ ਕਨੈਕਟ ਕਰਿਓ, ਭੇਜ ਕੇ ਬਾਈ ਜੀ ਆਪਾਂ ਨੂੰ ਪੁੱਛ ਸਕਦਾ ਬਾਈ ਜੀ ਮਾਲ ਵੀ ਕੀ ਰੇਟ ਹੈ ਇਹਦਾ, ਦੁਕਾਨਦਾਰ ਨੂੰ ਬਾਈ ਜੀ ਲੈਸ ਲਾਵਾਂਗੇ। 1350 ਰੁਪਿਆ ਰੇਟ, ਕੱਲੇ ਕੱਲੇ ਸੂਟ ਦਾ ਰੇਟ ਹੈ ਬਾਈ ਜੀ ਇਹਦਾ। ਆ ਜਾਓ ਬਾਈ ਜੀ ਗਾਹਾਂ, ਇੱਕ ਤੁਹਾਨੂੰ ਆਈਟਮ ਹੋਰ ਦਿਖਾਉਣੇ ਆ, ਬਹੁਤ ਹੀ ਸੋਹਣਾ ਕੱਪੜਾ ਤੇ ਇੱਕ ਨੰਬਰ ਕੁਆਲਿਟੀ ਦਾ, ਏਕੇ ਟੈਕਸ ਦਾ ਬਾਈ ਜੀ, ਚੈੱਕ ਕਰ ਲਓ ਇਹ ਵੀ। ਜਿਹੜਾ ਤੁਹਾਨੂੰ ਅੱਜ ਮਾਲ ਦਿਖਾਇਆ ਬਾਈ ਜੀ, ਜ਼ਿਆਦਾਤਰ ਏਕੇ ਟੈਕਸ ਦਾ ਮਾਲ ਹੀ ਦਿਖਾਇਆ ਅੱਜ ਤੁਹਾਨੂੰ ਆਪਾਂ। ਇਹ ਆਹ ਦੇਖੋ ਬਾਈ ਜੀ, ਇੱਕ ਤਾਂ ਕੀਤਾ ਲੈਸ ਦਾ ਕੰਮ ਬਾਈ ਇਹ ਤੇ। ਇਹ ਕਰੋ ਚੈੱਕ ਵੀਰੇ, ਪਹਿਲਾਂ ਤਾਂ ਪ੍ਰਿੰਟ ਦੇਖੋ ਬਾਈ ਜੀ, ਕਿੱਡਾ ਸੋਹਣਾ ਪ੍ਰਿੰਟ ਕਰਿਆ ਹੋਇਆ ਹੈ। ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ, ਪੂਰਾ ਵਧੀਆ ਸੋਹਣਾ। ਬਾਈ ਚੈੱਕ ਕਰੋ, ਇਹਦੇ ਬਾਈ ਜੀ ਆ ਗਲੇ ਤੇ ਬਾਈ ਜੀ ਲੈਸ ਲੱਗੀ ਹੋਈ ਹੈ, ਬਹੁਤ ਹੀ ਸੋਹਣਾ ਕੰਮ ਕੀਤਾ ਹੋਇਆ ਗਲੇ ਦਾ, ਕਿੱਡਾ ਸੋਹਣਾ ਡਿਜ਼ਾਈਨ ਬਣਾਇਆ ਬਾਈ ਜੀ ਦਾ। ਤੇ ਬਾਈ ਜੀ ਆਹ ਚੈੱਕ ਕਰ ਲਓ ਬਾਈ ਜੀ, ਪੌਂਚਾ ਵਰਕ ਹੈ ਨਾਲ, ਨਾਲ ਇਹਦੇ ਪੌਂਚਾ ਵਰਕ ਵੀ ਦਿੱਤਾ ਹੋਇਆ ਬਾਈ ਜੀ। ਤੇ ਗੱਲ ਆਪਾਂ ਕਰੀਏ ਦੁਪੱਟੇ ਦੀ, ਤੇ ਦੁਪੱਟਾ ਦਾ ਬਾਈ ਜੀ ਜਮਾ ਰਿਕਾਰਡ ਤੋੜੇ ਪਿਆ ਦੁਪੱਟੇ, ਦੁਪੱਟਾ ਬਹੁਤ ਸੋਹਣਾ ਦਿੱਤਾ ਨਾਲ ਬਾਈ ਜੀ ਜਮਾ। ਇਹ ਚੈੱਕ ਕਰੋ ਬਾਈ ਜੀ, ਸਾਰਾ ਮਾਲ ਆਪਾਂ ਏਕੇ ਟੈਕਸ ਦਾ ਮਾਲ ਦਿਖਾਉਂਦੇ ਆ ਬਾਈ ਜੀ, ਪੂਰਾ ਵਧੀਆ ਬ੍ਰਾਂਡਡ ਕੰਪਨੀ ਹੈ। ਐ ਨਾ ਕਹੋ ਵੀ ਇਹ ਮਹਿੰਗਾ ਬਾਈ ਜੀ, ਕੱਪੜਾ ਵੀ ਇੱਕ ਨੰਬਰ ਤੇ ਹੈ। ਦੇਖੋ ਬਾਈ, ਚੈੱਕ ਕਰੋ। ਐ ਤਾਂ ਭਲਾ ਬਾਈ ਜੀ ਆਪਾਂ 200 ਵਾਲਾ, 300 ਵਾਲਾ ਸੂਟ ਲੈ ਲਓ, ਤੇ ਬਾਈ ਜੀ ਇਹ ਚੀਜ਼ ਜਿਹੜੀ ਆਪਾਂ ਤੁਹਾਨੂੰ ਦੇਵਾਂਗੇ ਬਾਈ ਜੀ, ਇਹ ਇੱਕ ਨੰਬਰ ਚੀਜ਼ ਹੈ ਜੀ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਜੀ। ਚੈੱਕ ਕਰੋ ਬਾਈ ਜੀ। ਇਹ ਆਹ ਦਿਖਾਉਣੇ ਆ ਬਾਈ ਜੀ ਹੁਣ ਤੁਸੀਂ ਉਹ ਥੋੜਾ ਜਿਹਾ, ਆਹ ਦੇਖੋ, ਕੁਆਲਿਟੀ ਚੈੱਕ ਕਰੋ ਬਾਈ ਸਮਾਰ ਕੇ। ਇਹ ਦੇਖੋ ਬਾਈ ਜੀ, ਮਨ ਖੁਸ਼ ਹੁੰਦਾ ਕੱਪੜਾ ਬਾਈ ਜੀ, ਐਡਾ ਸੋਹਣਾ ਕੱਪੜਾ ਹੈ। ਇਹਦੇ ਵਿੱਚ ਵੀ ਬਾਈ ਜੀ ਬਰਬਰੀ ਦਾ ਡਿਜ਼ਾਈਨ ਦਿੱਤਾ ਹੋਇਆ, ਡਿਜ਼ਾਈਨ ਦੇਖੋ ਕਿੱਡਾ ਸੋਹਣਾ ਡਿਜ਼ਾਈਨ ਹੈ। ਸੈਲਫ ਪ੍ਰਿੰਟ ਬਾਈ ਜੀ ਦਿੱਤੀ ਹੈ ਬਾਟਮ ਤੇ, ਬਾਟਮ ਦੇ ਵਿੱਚ ਦਿੱਤੇ ਆ ਬਾਈ ਜੀ ਪੌਂਚਾ ਵਰਕ। ਆਹ ਦੇਖੋ ਬਾਈ ਜੀ, ਕਲੀਆਂ ਦਿੱਤੀਆਂ, ਕਿੰਨੀਆਂ ਸੋਹਣੀਆਂ ਕਲੀਆਂ ਲਾਈਆਂ ਹੋਈਆਂ, ਲੈਸ ਲੂਸ ਦਾ ਕੰਮ ਬਾਈ ਬਹੁਤ ਸੋਹਣਾ ਕੀਤਾ ਹੋਇਆ ਕੰਮ ਇਹ ਸੂਟ ਦੇ ਵਿੱਚ। ਇਹਦੇ ਵਿੱਚ ਆਪਣੇ ਕੋਲ ਘੱਟੋ ਘੱਟ ਹੀ ਬਾਈ ਜੀ 20 ਡਿਜ਼ਾਈਨ ਪਏ ਆ ਆਪਣੇ ਕੋਲੇ। ਅੱਡੋ ਅੱਡੀ ਡਿਜ਼ਾਈਨ ਹੈ ਬਾਈ ਜੀ, ਅੱਡੋ ਅੱਡੀ ਰੰਗ ਹੈ, ਕਲਰ ਵੀ ਅੱਡੋ ਅੱਡੀ ਮਿਲਣਗੇ, ਡਿਜ਼ਾਈਨ ਵੀ ਅਲੱਗ-ਅਲੱਗ ਮਿਲਣਗੇ। ਆਹ ਲੈਸ ਦਾ ਕੰਮ ਬਾਈ ਜੀ ਗਲੇ ਦੇ ਕੀਤਾ, ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈ। ਦੇਖੋ ਕੁਆਲਿਟੀ ਦੇਖੋ ਬਾਈ ਜੀ, ਨਾਲ ਪੌਂਚਾ ਵਰਕ ਹੈ ਜੀ।
ਇਹ ਆ ਲਓ ਬਾਈ ਜੀ ਦੁਪੱਟਾ। ਦੁਪੱਟਾ ਚੈੱਕ ਕਰੋ ਬਾਈ ਜੀ, ਕਿੱਡਾ ਸੋਹਣਾ ਦੁਪੱਟਾ ਦੇਖੋ ਲੈ, ਮਨ ਖੁਸ਼ ਹੁੰਦਾ ਬਾਈ ਜੀ। ਦੁਪੱਟਾ ਚੈੱਕ ਕਰੋ, ਕਿੱਡਾ ਸੋਹਣਾ ਦੁਪੱਟਾ, ਫੁੱਲ ਸਾਈਜ਼ ਹੈ, ਮਸਲੀਨ ਦਾ ਦੁਪੱਟਾ ਬਾਈ ਜੀ, ਪ੍ਰਿੰਟ ਸੋਹਣਾ ਬਹੁਤ ਹੈ ਦੁਪੱਟਾ, ਫੁੱਲ ਸਾਈਜ਼ ਹੈ ਜੀ, ਇੱਕ ਨੰਬਰ ਕੁਆਲਿਟੀ ਦਾ ਜੀ। ਇਹਦੇ ਵਿੱਚ ਬਾਈ ਜੀ ਆਪਣੇ ਕੋਲ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ ਬਾਈ ਜੀ, ਚੈੱਕ ਕਰੋ, 20 ਡਿਜ਼ਾਈਨ ਤੁਹਾਡੇ ਕੋਲੇ ਮਿਲ ਜਾਣਗੇ, ਜਿੰਨੇ ਮਰਜ਼ੀ ਡਿਜ਼ਾਈਨ ਆਪਣੇ ਕੋਲ ਹੋਰ ਵੀ ਪਏ ਆ, ਬਹੁਤ ਪਏ, ਜਿੰਨੇ ਮਰਜ਼ੀ ਲੈ ਲਓ ਬਾਈ ਜੀ। ਆਹ ਦੇਖੋ, ਆਹ ਡਿਜ਼ਾਈਨ ਹੈ ਬਾਈ ਜੀ, ਬਹੁਤ ਸੋਹਣਾ ਕੱਪੜਾ ਹੈ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਜਿਹੜਾ ਬਾਈ ਜੀ ਇਹਦਾ ਰੇਟ ਹੈ ਬਾਈ ਜੀ, ਬਹੁਤ ਹੀ ਸੋਹਣਾ ਕੁਆਲਿਟੀ ਦਾ ਕੱਪੜਾ ਹੈ। ਇਹਦਾ ਰੇਟ ਬਾਈ ਜੀ 1675 ਰੁਪਏ ਰੇਟ ਆ ਬਾਈ ਜੀ ਕੱਲੇ ਕੱਲੇ ਦਾ। ਦੇਖੋ, ਚੈੱਕ ਕਰੋ। ਤੇ ਦੁਕਾਨਦਾਰ ਮੇਰੇ ਵੀਰ ਭਰਾਵਾਂ ਨੂੰ ਲਾਵਾਂਗੇ ਲੈਸ। ਕੱਪੜਾ ਬਾਈ ਜੀ ਕੇਰਾਂ ਜਿਹੜਾ ਇੱਕ ਵਾਰੀ ਲੈ ਗਿਆ ਬਾਈ ਜੀ, ਯਾਦ ਕਰੂਗਾ। ਆਪਾਂ ਤੁਹਾਨੂੰ ਅੱਜ ਸਾਰਾ ਜਿਹੜਾ ਮਾਲ ਦਿਖਾਇਆ, ਏਕੇ ਟੈਕਸ ਦਾ ਮਾਲ ਦਿਖਾਇਆ ਜੀ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਹੈ, ਇੱਕ ਨੰਬਰ ਬ੍ਰਾਂਡਡ ਕੱਪੜਾ ਜੀ। ਜੇ ਅਗਰ ਸਸਤੇ ਲੈਣੇ ਆ ਬਾਈ ਜੀ, ਨਿਗਾਹ ਮਾਰ ਲਓ ਇੱਧਰ, ਆਪਣੇ ਕੋਲੇ 500, 600, 300, 400 ਬਾਈ ਜੀ ਸਾਰਾ ਰੇਟ ਮਿਲਦਾ ਹੈ। ਤੁਸੀਂ ਇਹ ਨਾ ਸੋਚ ਜਿਓ ਵੀ ਇਹ ਮਹਿੰਗਾ ਕੱਪੜਾ ਖਮਣੀ ਵੀ ਬਾਹਲੇ ਮਹਿੰਗੇ ਆ, ਜਿਹੋ ਜਿਹਾ ਮਰਜ਼ੀ ਕੱਪੜਾ ਲੈ ਲਓ। ਜਿਹੜਾ ਆਪਾਂ ਅੱਜ ਵੀਡੀਓ ਦਿਖਾਈ ਹੈ, ਸਪੈਸ਼ਲ ਵਧੀਆ ਬ੍ਰਾਂਡਡ ਕੱਪੜੇ ਦਾ ਮਾਲ ਦਿਖਾਇਆ ਜੀ ਏਕੇ ਟੈਕਸ ਦਾ। ਜਿਹਨੇ ਬਾਈ ਜੀ ਵਧੀਆ ਸ਼ੌਂਕ ਨਾਲ ਕੱਪੜੇ ਲੈਣੇ ਆ ਬਾਈ ਜੀ, ਇੱਕ ਵਾਰੀ ਜ਼ਰੂਰ ਆ ਕੇ ਚੈੱਕ ਕਰਿਓ। ਏਕੇ ਟੈਕਸ ਦਾ ਮਾਲ ਹੈ, ਪੂਰਾ ਵਧੀਆ ਕੁਆਲਿਟੀ ਦਾ ਮਾਲ ਹੈ। ਜੇ ਅਗਰ ਕਿਸੇ ਨੇ ਰੀਸੇਲਰ ਨੇ ਬਾਈ, ਕਿਸੇ ਨੇ ਦੁਕਾਨਦਾਰੀ ਵਾਸਤੇ ਲੈਣਾ ਹੈ, ਉਹਦੇ ਵਾਸਤੇ ਬਾਈ ਜੀ ਬਹੁਤ ਵਧੀਆ ਲੈਸ ਲੱਗੂਗਾ। ਸਾਨੂੰ ਸਕਰੀਨਸ਼ਾਟ ਭੇਜ ਕੇ ਰੇਟ ਪੁੱਛ ਸਕਦਾ ਹੈ। ਜਿਹੜਾ ਅੱਜ ਇਹਦਾ ਸਾਰਾ ਸੀ ਵੀ ਇਹਦੀ ਜਿਹੜੀ ਸ਼ਿਪਿੰਗ ਖਰਚਾ ਫ੍ਰੀ ਹੋਊਗਾ ਬਾਈ ਜੀ। ਕਿਸੇ ਨੇ ਮੰਗਾਉਣਾ, ਇੱਕ ਮੰਗਾ ਲਓ, ਦੋ ਮੰਗਾ ਲਓ, ਜਿੰਨੇ ਮਰਜ਼ੀ ਮੰਗਾ ਲਓ। ਤੇ ਬਾਈ ਜੀ ਇੱਕ ਨੰਬਰ ਕੁਆਲਿਟੀ ਦਾ ਕੱਪੜਾ ਹੈ ਬਾਈ ਜੀ। ਇੱਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਬਾਈ ਜੀ ਹੌਸਲਾ ਵੱਧਦਾ, ਇਹਦੇ ਨਾਲ ਗਾਹਾਂ ਵੀ ਪਤਾ ਲੱਗਦਾ ਇਸ ਗੱਲ ਤੇ। ਤੇ ਬਾਈ ਜੀ ਹੁਣ ਤੁਹਾਨੂੰ ਵੀਡੀਓ ਛੇਤੀ ਪਾਇਆ ਕਰਾਂਗੇ, ਪਿਛਲੀ ਵਾਰ ਲੇਟ ਹੋ ਗਏ, ਮਾਫੀ ਚਾਹੁੰਦੇ ਹਾਂ ਬਾਈ ਜੀ। ਕੋਈ ਗਲਤੀ ਫਲਤੀ ਹੋ ਗਈ ਹੋਵੇ ਤਾਂ ਵੀ ਮਾਫੀ ਚਾਹੁੰਦੇ ਹਾਂ ਬਾਈ ਜੀ। ਇੱਕ ਸਾਨੂੰ ਕਮੈਂਟ ਕਰਕੇ ਆਪਣਾ ਸੁਝਾਅ ਜ਼ਰੂਰ ਦੱਸਿਆ ਕਰੋ ਵੀ ਅਸੀਂ ਕਿਵੇਂ ਦੇ ਬੋਲਦੇ ਹਾਂ, ਕਿਵੇਂ ਦੀ ਤੁਹਾਨੂੰ ਵੀਡੀਓ ਲੱਗਦੀ ਹੈ, ਕਿਵੇਂ ਦਾ ਸਾਨੂੰ ਸਾਡਾ ਕੱਪੜਾ ਲੱਗਦਾ ਹੈ, ਕੀ ਗੱਲਬਾਤ ਹੈ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।